ਸਤਿਗੁਰ ਨਾਨਕ ਪ੍ਰਗਟਿਆ।
ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਬਹੁਤ ਬਹੁਤ ਵਧਾਈਆਂ। ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚ ਆਪ ਜੀ ਦਾ ਸਭਨਾਂ ਦਾ ਧੰਨਵਾਦ ਕਰਦੇ ਹਾਂ ਜੋ ਕਿ ਨਗਰ ਕੀਰਤਨ ਦੀ ਯਾਤਰਾ ਵਿੱਚ ਸ਼ਾਮਲ ਹੋਏ ਹੋ।
ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ।
ਇਹ ਗੁਰੂ ਸਾਹਿਬ ਦਾ ਆਸ਼ੀਰਵਾਦ ਹੀ ਹੈ ਕਿ ਜਿਹੜਾ ਸਾਨੂੰ ਇਸ ਧਰਤੀ ਦੇ ਉੱਤੇ ਵੀ ਨਵਾਜ਼ਿਆ ਹੈ ਇਸ ਇੱਜ਼ਤ ਮਾਨ ਦੇ ਨਾਲ।
Times Square ਵਿੱਚ almost millions of people walk there throughout the week. So the fact that we got to send Guru Nanak Dev Ji's message out in Times Square.
ਕੋਸ਼ਿਸ਼ਾਂ ਕਰਦੇ ਹਾਂ ਵੀ ਗੁਰੂ ਨਾਨਕ ਸਾਹਿਬ ਜੀ ਦਾ ਮੈਸੇਜ ਸਾਰੀ ਦੁਨੀਆ ਤੱਕ ਪਹੁੰਚਾਇਆ ਜਾਵੇ।
19ਵੀਂ ਨਗਰ ਕੀਰਤਨ ਪਰੇਡ ਦੇ ਰੂਪ ਦੇ ਵਿੱਚ ਇੱਥੇ ਜੋ ਮਨਾ ਰਹੇ ਆ, ਉਹਦੇ ਵਿੱਚ ਆਪ ਸਾਰੇ ਸ਼ਾਮਲ ਹੋਏ ਹੋ। ਆਪ ਸਾਰੇ ਧੰਨਤਾ ਦੇ ਪਾਤਰ ਹੋ ਜੀ।
ਨਿਊਯਾਰਕ ਦੇ ਬੈਲਰੋਜ਼ ਏਰੀਏ ਦੇ ਵਿੱਚ ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਦੇ ਵੱਲੋਂ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ, ਜਿਸ ਦੀ ਅਗਵਾਈ ਬਾਬਾ ਸੱਜਣ ਸਿੰਘ ਹੁਣਾਂ ਵੱਲੋਂ ਕੀਤੀ ਗਈ। ਇਸ ਮੌਕੇ ਵੱਡੇ ਪੱਧਰ ਦੇ ਉੱਪਰ ਸੰਗਤਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰੀ ਅਤੇ ਗੁਰੂ ਦੀ ਬਾਣੀ ਦਾ ਜਸ ਮਾਣਿਆ। ਸਿੱਖ ਧਰਮ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਨੁੱਖਤਾ, ਸੱਚਾਈ, ਮਿਹਨਤ ਅਤੇ ਸਾਂਝੀਵਾਲਤਾ ਦਾ ਸੰਦੇਸ਼ ਦੁਨੀਆ ਭਰ ਦੇ ਵਿੱਚ ਦਿੱਤਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸੁਨੇਹਾ ਅੱਜ ਵੀ ਸਾਰੀ ਦੁਨੀਆ ਨੂੰ ਏਕਤਾ ਤੇ ਪ੍ਰੇਮ ਦੇ ਰਾਹ ਤੇ ਤੁਰਨ ਦੇ ਲਈ ਪ੍ਰੇਰਿਤ ਕਰਦਾ ਹੈ। 5 ਨਵੰਬਰ ਨੂੰ ਦੁਨੀਆ ਭਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਵੇਗਾ। ਇਸ ਸਬੰਧ ਦੇ ਵਿੱਚ ਸਮਾਗਮਾਂ ਤੇ ਨਗਰ ਕੀਰਤਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਪਵਿੱਤਰ ਮੌਕੇ ਨੂੰ ਸਮਰਪਿਤ ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਨਿਊਯਾਰਕ ਦੇ ਵੱਲੋਂ ਸ਼ਾਨਦਾਰ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਇਹ ਨਗਰ ਕੀਰਤਨ ਬਾਬਾ ਸੱਜਣ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੇਵਾਦਾਰਾਂ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਕੱਢਿਆ ਗਿਆ, ਜਿਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਨੂੰ ਸਭਨਾਂ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚ ਆਪ ਜੀ ਦਾ ਸਭਨਾਂ ਦਾ ਧੰਨਵਾਦ ਕਰਦੇ ਹਾਂ, ਜੋ ਕਿ ਨਗਰ ਕੀਰਤਨ ਦੀ ਯਾਤਰਾ ਵਿੱਚ ਸ਼ਾਮਲ ਹੋਏ ਹੋ। ਅੱਜ ਲਿੰਡਾ ਜੀ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਗੁਰਦੁਆਰਾ ਸੰਤ ਸਾਗਰ ਦੀ ਬਹੁਤ ਜ਼ਿਆਦਾ ਮਦਦ ਕੀਤੀ ਹੈ। ਅੱਜ ਰਵੀ ਸਿੰਘ ਖਾਲਸਾ ਜੀ, ਜੋ ਸਾਰੀ ਕਮਿਊਨਿਟੀ, ਸਾਰੇ ਸਮਾਜ ਦੀ ਜਦੋਂ ਵੀ ਕੋਈ ਮੁਸ਼ਕਲ ਆਵੇ, ਉਹ ਤਤਪਰ ਹਾਜ਼ਰ ਹੋ ਕੇ, ਹਰ ਜਗ੍ਹਾ ਹਾਜ਼ਰ ਹੋ ਕੇ ਉਹ ਮਦਦ ਕਰਦੇ ਨੇ। ਅੱਜ ਇਸ ਨਗਰ ਕੀਰਤਨ ਵਿੱਚ ਉਹਨਾਂ ਨੇ ਵੀ ਸ਼ਮੂਲੀਅਤ ਕੀਤੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਅੱਜ ਸਾਡੇ ਨਾਲ ਰਵੀ ਖਾਲਸਾ ਏਡ ਤੋਂ ਬਾਬਾ ਸੱਜਣ ਸਿੰਘ ਜੀ ਦੀ ਅਗਵਾਈ ਹੇਠ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਸਾਡੇ ਨਾਲ ਲਿੰਡਾ ਲੀ ਕਾਉਂਸਲ ਮੈਂਬਰ, ਸਾਡੇ ਨਾਲ ਵਾਲੀਆ ਸਾਹਿਬ। ਜਦੋਂ ਵੀ, ਕਦੇ ਵੀ, ਕਿਸੇ ਵੀ ਵਕਤ, ਕਦੋਂ ਵੀ ਇਹ ਪ੍ਰੋਗਰਾਮ ਉਲੀਕੇ ਜਾਂਦੇ ਨੇ, ਇਸ ਧਰਤੀ ਦੇ ਉੱਤੇ ਬਹੁਤ ਵੱਡੇ ਇਕੱਠ ਦੇ ਨਾਲ ਬਹੁਤ ਵੱਡੀ ਸ਼ਮੂਲੀਅਤ ਕੀਤੀ ਜਾਂਦੀ ਹੈ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਈਰਖਾ ਤੋਂ। ਐਡਾ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਗੁਰੂ ਸਾਹਿਬ ਦਾ ਆਸ਼ੀਰਵਾਦ ਹੀ ਹੈ ਕਿ ਜਿਹੜਾ ਸਾਨੂੰ ਇਸ ਧਰਤੀ ਦੇ ਉੱਤੇ ਵੀ ਨਵਾਜ਼ਿਆ ਹੈ ਇਸ ਇੱਜ਼ਤ ਮਾਨ ਦੇ ਨਾਲ। ਇਹਦੇ ਨਾਲ ਬਾਬਾ ਜੀ ਦੇ ਜਿਹੜਾ ਇਹਨਾਂ ਦੀ ਆਰਗੇਨਾਈਜੇਸ਼ਨ ਕਮੇਟੀ ਹੈ, ਸੇਵਾਦਾਰ ਨੇ ਸੰਤ ਸਾਗਰ ਗੁਰੂ ਘਰ ਦੇ, ਸਾਰੇ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਮਿਹਨਤ ਕਰਦੇ ਨੇ, ਹਰ ਸਮੇਂ ਤਿਆਰ ਰਹਿੰਦੇ ਨੇ। ਕੋਈ ਵੀ ਕੰਮ ਹੋਵੇ, ਕਿਸੇ ਵੀ ਤਰ੍ਹਾਂ ਦਾ ਹੋਵੇ, ਹਰ ਵਕਤ ਤਿਆਰ ਆ।
ਨਗਰ ਕੀਰਤਨ ਦੇ ਦੌਰਾਨ ਸ਼ਹਿਰ ਦਾ ਮਾਹੌਲ ਗੁਰਬਾਣੀ ਦੇ ਸੁਰਾਂ ਦੇ ਵਿੱਚ ਗੂੰਜ ਉੱਠਿਆ। ਵੱਡੇ ਪੱਧਰ ਦੇ ਉੱਪਰ ਸੰਗਤ ਨੇ ਪੂਰੇ ਸ਼ਰਧਾ ਭਾਵ ਦੇ ਨਾਲ ਨਗਰ ਕੀਰਤਨ ਦੇ ਵਿੱਚ ਸ਼ਾਮਿਲ ਹੋ ਕੇ ਗੁਰਬਾਣੀ ਅਤੇ ਕੀਰਤਨ ਦਾ ਆਨੰਦ ਮਾਣਿਆ।
ਸਤਿਗੁਰ ਨਾਨਕ ਪ੍ਰਗਟਿਆ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ। ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਇਸ ਮੌਕੇ ਵੱਖ-ਵੱਖ ਫੂਡ ਸਟਾਲਾਂ ਸੰਗਤ ਦੇ ਲਈ ਲਗਾਈਆਂ ਗਈਆਂ, ਜਿੱਥੇ ਲੰਗਰ ਦੀ ਸੇਵਾ ਲਗਾਤਾਰ ਚੱਲਦੀ ਰਹੀ। ਇਸ ਮੌਕੇ ਸੰਗਤ ਦੇ ਵਿੱਚ ਬੇਹੱਦ ਉਤਸ਼ਾਹ ਤੇ ਭਾਵਨਾ ਵੇਖਣ ਨੂੰ ਮਿਲੀ। ਇਸ ਮੌਕੇ ਮਨਜੋਤ ਸਿੰਘ ਅਤੇ ਅਮਿੰਦਰ ਸਿੰਘ ਨੇ ਇਸ ਨਗਰ ਕੀਰਤਨ ਬਾਰੇ ਜਾਣਕਾਰੀ ਸਾਂਝੀ ਕੀਤੀ।
ਸਾਡਾ ਰਿਸਪੌਂਸ ਬਹੁਤ ਵਧੀਆ ਮਿਲਿਆ। ਮੈਂ ਇੰਗਲਿਸ਼ ਥੋੜੀ ਗੱਲ ਕਰੂੰਗਾ। We had a great response for the Times Square ad. Times Square ਵਿੱਚ almost millions of people walked there throughout the week. So the fact that we got to send Guru Nanak Dev Ji's message out in Times Square was a big thing for us. And I want to thank Global Punjab and Gill Saab for making this happen. They played a very instrumental part in making the advertisement and putting it out there as well. So thank you, Paji.
Guru Nanak ਪਾਤਸ਼ਾਹ ਦਾ ਜਿਹੜਾ ਮੈਸੇਜ ਸੀਗਾ, ਉਹ ਚਾਰ ਉਦਾਸੀਆਂ ਦੇ ਥਰੂ ਪ੍ਰਚਾਰ ਕਰਨਾ ਹੀ ਸੀ, ਸਿੱਖ ਧਰਮ ਦਾ ਪ੍ਰਚਾਰ ਕਰਨਾ। ਅਸੀਂ ਤਾਂ ਤਿਲ ਮਾਤਰ ਵੀ ਮੈਂ ਕਹਿੰਦਾ ਜ਼ਿਆਦਾ ਕਵਾਂਗੇ ਆਪਣੇ ਆਪ ਨੂੰ ਵੀ ਅਸੀਂ ਕੋਸ਼ਿਸ਼ਾਂ ਕਰਦੇ ਹਾਂ ਵੀ ਗੁਰੂ ਨਾਨਕ ਸਾਹਿਬ ਜੀ ਦਾ ਮੈਸੇਜ ਸਾਰੀ ਦੁਨੀਆ ਤੱਕ ਪਹੁੰਚਾਇਆ ਜਾਵੇ। ਜਿਹੜੀ ਟਰੱਕ ਦੀ ਗੱਲ ਕੀਤੀ, ਉਹ ਅਸੀਂ ਹਰੇਕ ਨੇਬਰਹੁੱਡ 'ਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਟਰੱਕਾਂ ਦੇ ਨਾਲ ਤਿੰਨ ਤਿੰਨ, ਚਾਰ ਚਾਰ ਟਰੱਕ ਇੱਕ ਐਟ ਅ ਟਾਈਮ ਚੱਲਦੇ ਰਹੇ ਆ ਟਾਈਮ ਸਕੁਏਅਰ ਦੇ ਉੱਤੇ ਵੀ। ਜਿਹੜੀ ਨਗਰ ਕੀਰਤਨ ਦੀ ਤਾਂ ਐਡ ਹੋਈ ਹੋਈ, ਪਰ ਉਹਦੇ ਵਿੱਚ ਅਸੀਂ ਮੇਨ ਇਹ ਰੱਖਿਆ ਵੀ ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਕੀ ਸੀਗਾ, ਏਕ ਓੰਕਾਰ, ਵੰਡ ਛਕੋ, ਨਾਮ ਜਪੋ, ਕਿਰਤ ਕਰੋ। ਸੋ ਇਹ ਚੀਜ਼ਾਂ ਹਮੇਸ਼ਾ ਸਾਡੇ ਨਾਲ ਚੱਲਦੀਆਂ ਰਹਿੰਦੀਆਂ ਹਨ। ਯੂਥ ਸਾਡੇ ਨਾਲ ਹੈ, ਅਸੀਂ ਯੂਥ ਦੇ ਨਾਲ ਆ, ਪ੍ਰਬੰਧਕ ਅਸੀਂ ਸਾਰੇ ਹੀ ਆ ਤੇ ਸਾਰੇ ਹੀ ਸੇਵਾਦਾਰ ਆ। ਇਹੀ ਗੁਰਦੁਆਰਾ ਸੰਤ ਸਾਗਰ ਦੀ ਖਾਸੀਅਤ ਹੈ।
ਇੱਕ ਗੱਲ ਦੱਸਿਓ ਵੀ ਯੂਥ ਨੂੰ ਜੋੜਨ ਦੇ ਲਈ ਕੀ ਕੁਝ ਉਪਰਾਲੇ ਜਿਹੜੇ ਆ, ਕਿਉਂਕਿ ਮੈਂ ਦੇਖਦਾ ਤੁਹਾਡੇ ਗੁਰੂ ਘਰ ਦੇ ਵਿੱਚ ਜ਼ਿਆਦਾਤਰ ਵਲੰਟੀਅਰ ਜਿਹੜਾ ਯੂਥ ਹੈ, ਹਨਾ? ਯੂਥ ਨੂੰ ਜੋੜਨ ਦੇ ਲਈ ਕਿਹੜੇ ਕਿਹੜੇ ਖਾਸ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾਂਦੇ ਆ?
ਯੂਥ ਨੂੰ ਜੋੜਨ ਲਈ ਜੋ ਉਹਨਾਂ ਦੇ ਤਰੀਕੇ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਦੇਖੋ, ਡੈਫੀਨੇਟਲੀ ਸਾਰੇ ਸਿੱਖ ਹੀ ਸਿੱਖ ਧਰਮ ਦੇ ਨਾਲ ਰਿਲੇਟਡ ਆ, ਉਹਨਾਂ ਨੂੰ ਸਿੱਖੀ ਬਾਰੇ ਵੀ ਪਤਾ ਹੈ। ਜਿੱਦਾਂ ਕਿਸੇ ਦਾ ਇੰਟਰਸਟ ਕੀਰਤਨ ਦੇ ਵਿੱਚ ਆ, ਕਿਸੇ ਦਾ ਦਸਤਾਰਬੰਦੀ ਦੇ ਵਿੱਚ ਆ, ਕਿਸੇ ਦਾ ਲੰਗਰ ਹਾਲ ਦੇ ਵਿੱਚ ਸੇਵਾਵਾਂ ਨਿਭਾਉਣ ਚ ਆ, ਕਿਸੇ ਦਾ ਡੈਕੋਰੇਸ਼ਨ ਕਰਨ ਚ ਆ, ਕਿਸੇ ਦਾ ਦਰਬਾਰ ਹਾਲ ਦੇ ਵਿੱਚ ਆ। ਸੋ ਅਸੀਂ ਹਰੇਕ ਨੂੰ welcome ਕਰਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਹਾਂ ਵੀ ਤੂੰ ਸਿਰਫ ਆਹੀ ਕਰ ਸਕਦਾ। ਜਿਹਦੀ ਜੋ ਐਬਿਲਿਟੀ ਆ ਨਾ, ਅਸੀਂ ਉਸ ਐਬਿਲਿਟੀ ਦੇ ਨਾਲ ਉਹਦੇ ਤੋਂ ਉਹਨੂੰ ਉਹ ਸੇਵਾ ਦਾ ਮੌਕਾ ਕਰਨ ਦਾ ਮੌਕਾ ਦਿੰਦੇ ਆ। ਤਾਂ ਵੀ ਆਲਵੇਜ਼ welcome everybody.
ਨਗਰ ਕੀਰਤਨ ਦੇ ਵਿੱਚ ਨਗਾਰੇ, ਗੱਤਕੇ ਅਤੇ ਕਈ ਸੁੰਦਰ ਫਲੋਟ ਸ਼ੋਭਾ ਦਾ ਕੇਂਦਰ ਬਣੇ। ਖਾਸ ਤੌਰ ਤੇ ਸ਼ਹੀਦਾਂ ਦੀ ਯਾਦ ਦੇ ਵਿੱਚ ਤਿਆਰ ਕੀਤਾ ਗਿਆ ਫਲੋਟ ਸਭ ਦਾ ਧਿਆਨ ਖਿੱਚਦਾ ਰਿਹਾ, ਜਿੱਥੇ ਸ਼ਹੀਦਾਂ ਦੇ ਬਲੀਦਾਨ ਦੀਆਂ ਕਹਾਣੀਆਂ ਦਰਸਾਈਆਂ ਗਈਆਂ ਅਤੇ ਉਹਨਾਂ ਦੀ ਯਾਦ ਦੇ ਵਿੱਚ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਇਸ ਮੌਕੇ ਕਈ ਇਲੈਕਟਡ ਅਫੀਸ਼ੀਅਲਸ ਵੀ ਪਹੁੰਚੇ ਹੋਏ ਸਨ।
I just want to say, first of all, thank you to you as well as Sant Sagar Gurdwara for all the work that you do in the community and for bringing this issue to our attention, because as we know, especially at the local level for elected officials, we are here to be that voice for the community. And no issue is too small. And this was an issue you came to us about a few years ago that we knew was very, very important. And so this is why for the last few years we've been really trying to push. And so finally we were able to get the funding and also fix the issue that I know was very, very important to the community and the Gurdwara. And it's because of these issues that we're trying to really be the voice for the community. So it really is an honor to be here today to celebrate with you every single year. The Sikh community is growing in our District 23, and we need to make sure that we are continuously being that voice for you all, whether it's myself or other representatives.
ਆਪ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੋ ਇਸ ਹੁੰਮ ਹੁਮਾ ਕੇ ਗੁਰੂ ਪਾਤਸ਼ਾਹ ਦਾ ਇਹ ਗੁਰਪੁਰਬ ਆਪਾਂ 19ਵੀਂ ਨਗਰ ਕੀਰਤਨ ਪਰੇਡ ਦੇ ਰੂਪ ਦੇ ਵਿੱਚ ਇੱਥੇ ਜੋ ਮਨਾ ਰਹੇ ਆ, ਉਹਦੇ ਵਿੱਚ ਆਪ ਸਾਰੇ ਸ਼ਾਮਲ ਹੋਏ ਹੋ। ਆਪ ਸਾਰੇ ਧੰਨਤਾ ਦੇ ਪਾਤਰ ਹੋ ਜੀ। ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਆਪ ਦਾ। ਇਸ ਵਿੱਚ ਇਸ ਟਾਈਮ ਸਾਡੇ ਕੋਲ, ਮੈਂ ਇਹ ਜ਼ਿਕਰ ਕਰ ਸਕਦਾ ਕਿ ਬਹੁਤ ਹੀ ਅੱਛੇ ਸੁਭਾਗਾਂ ਵਾਲੇ ਹੈਗੇ ਆ ਕਿ ਸਾਡੇ ਕੋਲ ਇੱਕ ਐਸਾ ਸ਼ਖਸ ਨਾਲ ਸਾਡੇ ਕੋਲ ਹੈਗਾ ਹੈ, ਰਵੀ ਸਿੰਘ ਜੀ ਖਾਲਸਾ, ਖਾਲਸਾ ਏਡ ਵਾਲੇ ਸਾਡੇ ਨਾਲ ਸ਼ਾਮਲ ਨੇ ਇੱਥੇ ਇਸ ਪਰੇਡ ਦੇ ਵਿੱਚ। ਅਸੀਂ ਉਹਨਾਂ ਦਾ ਵੀ ਜੀ ਆਇਆਂ ਨੂੰ ਕਰਦੇ ਹਾਂ। ਹੁਣੇ ਥੋੜੀ ਦੇਰ ਦੇ ਵਿੱਚ Councilwoman Linda Lee will be there in a short while. ਸੋ ਅਸੀਂ ਉਹਦਾ ਵੀ ਧੰਨਵਾਦ ਬਹੁਤ ਜ਼ਿਆਦਾ ਕਰਨਾ ਹੈ, ਕਿਉਂਕਿ ਉਹਦਾ ਬਹੁਤ ਜ਼ਿਆਦਾ ਯੋਗਦਾਨ ਸਾਡੇ ਇਸ ਵਾਰ ਜੋ ਸਾਡਾ ਨਗਰ ਕੀਰਤਨ ਦੇ ਵਿੱਚ, ਨਾ ਕਿ ਇਕੱਲੇ ਨਗਰ ਕੀਰਤਨ ਬਲਕਿ ਗੁਰੂ ਜਿਹੜੀ ਸਾਡੇ ਗੁਰਦੁਆਰੇ ਜਿਹੜੀ ਬਿਲਡਿੰਗ ਹੈਗੀ ਹੈ, ਉਹਦੇ ਸਾਹਮਣੇ ਜਿਹੜਾ ਇੱਕ ਪੋਟ ਹੋਲ ਸੀਗਾ, ਉਹਨੂੰ ਫਿਲਅਪ ਕਰਾਉਣ ਦੇ ਵਿੱਚ।
ਇਹ ਨਗਰ ਕੀਰਤਨਾਂ ਦਾ ਜਿਹੜਾ ਮੇਨ ਬੈਨੀਫਿਟ ਆ ਨਾ, ਉਹ ਇਹ ਆ ਵੀ ਜਿਹੜੀ ਦੂਜੀ ਕਮਿਊਨਿਟੀ ਆ ਨਾ, ਜਿਨ੍ਹਾਂ ਨੂੰ ਸਾਡੀ ਕਮਿਊਨਿਟੀ ਬਾਰੇ, ਸਾਡੇ ਕਲਚਰ ਬਾਰੇ, ਸਾਡੇ ਰਿਲੀਜਨ ਬਾਰੇ ਨਹੀਂ ਪਤਾ, ਉਹ ਘੱਟੋ ਘੱਟ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਜ਼ਰੂਰ ਖੜਾ ਕਰਦੇ ਆ ਵੀ ਯਾਰ ਇਹ ਕੌਣ ਆ। ਔਰ ਅੱਜ ਕੱਲ੍ਹ ਦਾ ਜਿਹੜਾ ਸਮਾਂ ਆ, ਉਹ ਸੋਸ਼ਲ ਆਪਣਾ ਮੀਡੀਆ ਦਾ ਸਮਾਂ ਆ। ਇਮੀਡੀਏਟਲੀ ਉਹ ਗੂਗਲ ਕਰਦੇ, ਉਹਨਾਂ ਨੂੰ ਪਤਾ ਲੱਗਦਾ ਵੀ ਅਸੀਂ ਕੌਣ ਆ, ਕਿੱਥੋਂ ਆਏ ਆ ਔਰ ਕੀ ਸਾਡਾ ਫੇਥ ਆ। ਔਰ ਉਹਨਾਂ ਨੂੰ ਉਹਦੇ ਵਿੱਚੋਂ ਇੱਕ ਚੀਜ਼ ਜਿਹੜੀ ਖਾਸ ਤੌਰ ਤੇ ਸਿੱਖ ਰਿਲੀਜਨ ਦੇ ਵਿੱਚੋਂ ਲੱਭਦੀ ਆ ਕਿ ਸਾਂਝੀਵਾਲਤਾ, equality, freedom of speech, freedom of expression, ਉਹ ਜਿਹੜੀ ਆ ਜੋ ਸਾਨੂੰ ਸਾਡੇ ਗੁਰੂਆਂ ਨੇ ਦਿੱਤੀ ਆ, ਉਹ ਕਿਸੇ ਵੀ ਧਰਮ ਦੇ ਵਿੱਚ ਤੁਹਾਨੂੰ ਨਹੀਂ ਮਿਲੂਗੀ, ਕਿਉਂਕਿ ਸਿੱਖੀਜ਼ਮ ਇੱਕ ਉਹ ਧਰਮ ਹੈ ਜਿਹੜਾ ਹਰ ਇੱਕ ਧਰਮ ਨੂੰ ਕਹਿੰਦਾ ਜੇ ਤੁਸੀਂ ਮੁਸਲਮਾਨ ਆ, ਸੱਚੇ ਮੁਸਲਮਾਨ ਬਣੋ, ਹਿੰਦੂ ਆ, ਸੱਚੇ ਹਿੰਦੂ ਬਣੋ।
ਜਦੋਂ ਇਹ ਨਗਰ ਕੀਰਤਨ ਹਿਲਸਾਈਡ ਐਵਨਿਊ ਦੇ ਰਸਤਿਆਂ ਤੋਂ ਗੁਜ਼ਰਿਆ ਤਾਂ ਪੂਰਾ ਇਲਾਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰਿਆਂ ਦੇ ਨਾਲ ਗੂੰਜ ਉੱਠਿਆ। ਮਾਰਕੀਟ ਦਾ ਦ੍ਰਿਸ਼ ਪੰਜਾਬ ਦੀਆਂ ਗਲੀਆਂ ਵਰਗਾ ਬਣ ਗਿਆ ਅਤੇ ਹਰ ਪਾਸੇ ਖਾਲਸਾਈ ਚੋਲਿਆਂ ਤੇ ਨੀਲੇ ਕੇਸਰੀ ਝੰਡਿਆਂ ਦੀ ਸ਼ਾਨ ਵਿਖਾਈ ਦਿੱਤੀ। ਇਸ ਮੌਕੇ ਪ੍ਰੀਤ ਨਿਊਯਾਰਕ ਅਤੇ ਟੋਨੀ ਮਲਤਾਨੀ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ।
ਇਹ ਪਹਿਲਾਂ ਤਾਂ ਜੀ ਸਾਰਿਆਂ ਨੂੰ, ਲਾਈਵ ਦੇਖਣ ਵਾਲਿਆਂ ਨੂੰ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਸਾਡੇ ਜਿਹੜੇ ਮਹਾਰਾਜ ਗੁਰੂਆਂ ਨੇ ਸਾਨੂੰ ਦਿੱਤੀ ਆ ਸੋਚ ਸੇਵਾ ਕਰਨ ਦੀ, ਉਹੀ ਅਸੀਂ ਜਿੱਥੋਂ ਵੀ ਉੱਠ ਕੇ ਆਏ ਆ, ਸਾਡੀ ਸੋਚ ਸਾਡੇ ਨਾਲ ਹੀ ਆਈ ਆ। ਤੇ ਚਲੋ ਭਰਾਵਾਂ ਨੇ ਸਾਰਿਆਂ ਰਲ ਕੇ ਅੱਜ ਇੱਧਰ ਦਾਲ ਫੁਲਕੇ ਤੇ ਆਏ ਸੀ, ਵੀਰਾਂ ਨੇ ਲੰਗਰ ਲਾਇਆ ਬਾਬਾ ਜੀ ਦਾ ਨਗਰ ਕੀਰਤਨ ਪੂਰਾ। ਮਹਾਰਾਜ ਦੀ ਕਿਰਪਾ ਨਾਲ ਦਿਨ ਵੀ ਬਹੁਤ ਵਧੀਆ ਸੀਗਾ ਤੇ ਸੰਗਤ ਵੀ ਕਾਫੀ ਸੀ, ਤੇ ਜੋ ਬਾਕੀ ਸੇਵਾ ਭਾਵਨਾ ਦੀ ਮਾਨਤਾਨਾ ਕਰਦੇ ਆ, ਉਹ ਇਹਨਾਂ ਨੇ ਕੀਤੀ ਆ ਦਾਲ ਫੁਲਕਾ ਵਾਲਿਆਂ ਨੇ। ਤੇ ਬਾਕੀ ਸਾਰਿਆਂ ਨੂੰ ਵਾਹਿਗੁਰੂ ਖਾਲਸਾ, ਵਾਹਿਗੁਰੂ।
ਸੋ ਮੇਰੇ ਨਾਲ ਟੋਨੀ ਮੁਲਤਾਨੀ ਹੁਣੀ ਨੇ। ਟੋਨੀ ਵੀਰ, ਕਿਵੇਂ ਲੱਗਦਾ ਹੈ ਅੱਜ ਵੀ ਇੱਥੇ ਅੱਜ ਦਾਲ ਫੁਲਕੇ ਤੇ ਸਾਰੇ ਆਪਾਂ ਇਕੱਠੇ ਹੋ ਕੇ ਅੱਜ ਲੰਗਰ ਦੀ ਸੇਵਾ ਕਰ ਰਹੇ ਹਾਂ, ਔਰ ਉਧਰ ਤੁਸੀਂ ਦੇਖ ਰਹੇ ਹੋ ਵੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ, ਨਿਊਯਾਰਕ ਖਾਲਸੇ ਰੰਗ ਦੇ ਵਿੱਚ ਰੰਗਿਆ ਹੋਇਆ ਅੱਜ ਹਿਲਸਾਈਡ ਐਵਨਿਊ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਪਹਿਲੇ ਤਾਂ ਸਭ ਨੂੰ ਲੱਖ ਲੱਖ ਵਧਾਈ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ। ਬਾਕੀ ਇਹ ਸਾਡੇ ਵੀਰ ਆ ਜੀ, ਹਰ ਟਾਈਮ ਇਹ ਸੇਵਾ ਕਰਦੇ ਨੇ। ਅੱਜ ਵੀ ਇਹਨਾਂ ਨੇ ਲੰਗਰ ਪਾਣੀ ਦੀ ਸੇਵਾ ਕੀਤੀ।
ਨਾਲੇ ਇਹ ਹੋਮ ਟਾਊਨ ਆ ਜੀ, ਜੇ ਇੱਥੇ ਨਹੀਂ ਕਰਨੀ ਆਪਾਂ ਕਿੱਥੇ ਕਰਨੀ? ਤੇ ਇਸ ਕਰਕੇ ਸਾਰਿਆਂ ਦਾ ਮੋਹ ਪਿਆਰ ਆ, ਸਾਰੇ ਆਉਂਦੇ ਜਾਂਦੇ ਨੇ ਤੇ ਅਸੀਂ ਸਾਰਿਆਂ ਨੂੰ ਵੱਧ ਤੋਂ ਵੱਧ ਵਧਾਈ ਦਿੰਦੇ ਹਾਂ।
ਇਸ ਨਗਰ ਕੀਰਤਨ ਦਾ ਮਕਸਦ ਸਿਰਫ ਤੇ ਸਿਰਫ ਧਾਰਮਿਕ ਸਮਾਰੋਹ ਕਰਨਾ ਨਹੀਂ, ਬਲਕਿ ਸਿੱਖ ਧਰਮ ਦੇ ਸਿੱਖਿਆ ਤੇ ਆਦਰਸ਼ਾਂ ਨੂੰ ਨੌਜਵਾਨ ਪੀੜ੍ਹੀ ਤੱਕ ਪਹੁੰਚਾਉਣਾ ਹੈ, ਤਾਂ ਜੋ ਉਹ ਆਪਣੀ ਵਿਰਾਸਤ ਅਤੇ ਗੁਰਮਤਿ ਮਾਰਗ ਦੇ ਨਾਲ ਜੁੜੇ ਰਹਿਣ ਅਤੇ ਹੋਰ ਕਮਿਊਨਿਟੀਆਂ ਦੇ ਲੋਕਾਂ ਨੂੰ ਵੀ ਸਿੱਖ ਧਰਮ ਦੇ ਬਾਰੇ ਜਾਣਕਾਰੀ ਮਿਲੇ। ਉਧਰ ਦੂਜੇ ਪਾਸੇ 29 ਨਵੰਬਰ ਨੂੰ ਐਲੀ ਪੌਂਡ ਪਾਰਕ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਸ਼ਤਾਬਦੀ ਦੇ ਸਬੰਧ ਦੇ ਵਿੱਚ ਵੀ ਸਮਾਗਮ ਦਾ ਆਯੋਜਨ ਗੁਰੂ ਘਰ ਦੇ ਵੱਲੋਂ ਕੀਤਾ ਜਾਵੇਗਾ, ਜਿਸ ਵਿੱਚ ਵੱਡੇ ਪੱਧਰ ਉੱਪਰ ਸੰਗਤਾਂ ਦੇ ਪਹੁੰਚਣ ਦੀ ਉਮੀਦ ਜਤਾਈ ਜਾ ਰਹੀ ਹੈ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv।